ਲੋਕ ਗੀਤਾਂ ਨਾਲ ਲਗਾਅ ਰੱਖਣ ਵਾਲੇ ਦੇਸ਼ ਦੁਨੀਆ 'ਚ ਵਸਦੇ ਸੂਝਵਾਨ ਸਰੋਤਿਆਂ ਨੂੰ ਅਦਬ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ। ਇਸ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਹੈ ਤੇ ਦੇਸ਼ ਦੁਨੀਆ ਦੀ ਖੁਸ਼ਹਾਲੀ ਦੀ ਕਾਮਨਾ ਕਰਦੇ ਹੋਏ ਆਓ ਲੋਕ ਗੀਤਾਂ ਦੀ ਦੁਨੀਆ ਵਿੱਚ ਚੱਲੀਏ, ਇਹਨਾਂ ਨੂੰ ਸੁਣੀਏ, ਸੁਣਾਈਏ, ਗਾਈਏ ਤੇ ਮਾਣੀਏ ਇਹ ਲੋਕ ਗੀਤ। ਉੱਡੀ ਉੱਡੀ ਲਾਹੌਰ ਦੀਏ ਸੋਨ ਚਿੜੀਏ, ਨੀ ਉੱਡੀ ਉੱਡੀ ਲਾਹੌਰ ਦੀਏ ਸੋਨ ਚਿੜੀਏ, ਮੇਰੀ ਬਾਰੀ ਦੇ ਨਾਲ ਸਲਾਈਆਂ ਨੀ। ਚੀਰੇ ਵਾਲੇ ਨੇ ਅੱਖੀਆਂ ਲਾਈਆਂ ਨੀ, ਇਹਨਾਂ ਅੱਖੀਆਂ ਤੋਂ ਮੇਰਾ ਮਨ ਡੋਲੇ, ਮੈਂ ਬੁਲਾ ਰਹੀ ਸੋਹਣਾ ਨਾ ਬੋਲੇ, ਮੈਂ ਬੁਲਾ ਰਹੀ ਸੋਹਣਾ ਨਾ ਬੋਲੇ। ਉੱਡੀ ਉੱਡੀ ਲਾਹੌਰ ਦੀਏ ਸੋਨ ਚਿੜੀਏ, ਨੀ ਉੱਡੀ ਉੱਡੀ ਲਾਹੌਰ ਦੀਏ ਸੋਨ ਚਿੜੀਏ, ਮੇਰੀ ਬਾਰੀ ਦੇ ਨਾਲ ਸਰਾਣਾ ਈ। ਚੀਰੇ ਵਾਲੇ ਨੇ ਨੌਕਰ ਜਾਣਾ ਈ, ਇਸ ਨੌਕਰ ਤੋਂ ਮੇਰਾ ਮਨ ਡੋਲੇ, ਮੈਂ ਬੁਲਾ ਰਹੀ ਸੋਹਣਾ ਨਾ ਬੋਲੇ, ਮੈਂ ਬੁਲਾ ਰਹੀ ਸੋਹਣਾ ਨਾ ਬੋਲੇ।
ਉੱਡੀ ਉੱਡੀ ਲਾਹੌਰ ਦੀਏ ਸੋਨ ਚਿੜੀਏ, ਨੀ ਉੱਡੀ ਉੱਡੀ ਲਾਹੌਰ ਦੀਏ ਸੋਨ ਚਿੜੀਏ, ਮੇਰੀ ਬਾਰੀ ਦੇ ਨਾਲ ਬਨੇਰਾ ਈ। ਚੀਰੇ ਵਾਲੇ ਦਾ ਚੌਥਾ ਜਿਹਾ ਫੇਰਾ ਈ, ਇਸ ਫੇਰੇ ਤੋਂ ਮੇਰਾ ਮਨ ਡੋਲੇ। ਮੈਂ ਬੁਲਾ ਰਹੀ ਸੋਹਣਾ ਨਾ ਬੋਲੇ, ਮੈਂ ਬੁਲਾ ਰਹੀ ਸੋਹਣਾ ਨਾ ਬੋਲੇ। ਉੱਡੀ ਉੱਡੀ ਲਾਹੌਰ ਦੀਏ ਸੋਨ ਚਿੜੀਏ, ਨੀ ਉੱਡੀ ਉੱਡੀ ਲਾਹੌਰ ਦੀਏ ਸੋਨ ਚਿੜੀਏ, ਮੇਰੀ ਬਾਰੀ ਦੇ ਨਾਲ ਤਰਕਲਾਈ। ਨਾਲੇ ਸੋਹਣਾ ਤੇ ਨਾਲੇ ਮਾਹੀ ਪਤਲਾ ਈ, ਇਸ ਸੋਹਣੇ ਤੇ ਮੇਰਾ ਮਨ ਡੋਲੇ। ਮੈਂ ਬੁਲਾ ਰਹੀ ਸੋਹਣਾ ਨਾ ਬੋਲੇ, ਮੈਂ ਬੁਲਾ ਰਹੀ ਸੋਹਣਾ ਨਾ ਬੋਲੇ। ਉੱਡੀ ਉੱਡੀ ਲਾਹੌਰ ਦੀਏ ਸੋਨ ਚਿੜੀਏ, ਨੀ ਉੱਡੀ ਉੱਡੀ ਲਾਹੌਰ ਦੀਏ ਸੋਨ ਚਿੜੀਏ, ਉੱਚੀ ਮਾੜੀ ਤੇ ਖੰਡ ਪਈ ਤੁੱਲਦੀ ਆ।
ਆਪ ਬਾਬੂ ਤੇ ਨਾਜੋ ਪਈ ਰੋਲਦੀ ਆ, ਇਸ ਬਾਬੂ ਤੋਂ ਮੇਰਾ ਦਿਲ ਡੋਲੇ। ਮੈਂ ਬੁਲਾ ਰਹੀ ਰਾਂਝਾ ਨਾ ਬੋਲੇ, ਮੈਂ ਬੁਲਾ ਰਹੀ ਰਾਂਝਾ ਨਾ ਬੋਲੇ। ਉੱਡੀ ਉੱਡੀ ਲਾਹੌਰ ਦੀਏ ਸੋਨ ਚਿੜੀਏ, ਨੀ ਉੱਡੀ ਉੱਡੀ ਲਾਹੌਰ ਦੀਏ ਸੋਨ ਚਿੜੀਏ। ਉੱਚੀ ਮਾੜੀ ਤੇ ਦੁੱਧ ਪਈ ਰਿੜਕਾਂ ਨੀ, ਮੈਨੂੰ ਸਾਰੇ ਟੱਬਰ ਦੀਆਂ ਝਿੜਕਾਂ ਨੀ, ਇਹਨਾਂ ਝਿੜਕਾਂ ਤੋਂ ਮੇਰਾ ਮਨ ਡੋਲੇ। ਮੈਂ ਬੁਲਾ ਰਹੀ ਮਾਹੀਆ ਨਾ ਬੋਲੇ, ਮੈਂ ਬੁਲਾ ਰਹੀ ਮਾਹੀਆ ਨਾ ਬੋਲੇ। ਉੱਡੀ ਉੱਡੀ ਲਾਹੌਰ ਦੀਏ ਸੋਨ ਚਿੜੀਏ, ਨੀ ਉੱਡੀ ਉੱਡੀ ਲਾਹੌਰ ਦੀਏ ਸੋਨ ਚਿੜੀਏ। ਉੱਚੀ ਮਾੜੀ ਤੇ ਫੇਰਾਂ ਬੋਕਰ ਵੇ। ਮੈਂ ਤਾਂ ਸਾਰੇ ਟੱਬਰ ਦੀ ਨੌਕਰ ਵੇ, ਇਸ ਨੌਕਰੀ ਤੋਂ ਮੇਰਾ ਮਨ ਡੋਲੇ। ਮੈਂ ਬੁਲਾ ਰਹੀ ਸੋਹਣਾ ਨਾ ਬੋਲੇ।
ਮੈਂ ਬੁਲਾ ਰਹੀ ਸੋਹਣਾ ਨਾ ਬੋਲੇ। ਇਹ ਸੀ ਲੋਕ ਗੀਤ। ਆਪਣੇ ਸੁਝਾਵਾਂ ਰਾਹੀਂ ਦੱਸਣ ਦੀ ਖੇਚਲ ਕਰਿਓ ਇਹ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ। ਰੱਬ ਰਾਖਾ।